ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਬਹੁਤ ਹੀ ਪਿਆਰਾ ਗੀਤ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਇਸ ਛੱਲੇ ਦੀਆਂ ਧੁੰਮਾਂ ਪਈਆਂ, ਇਸ ਛੱਲੇ ਦੀਆਂ ਧੁੰਮਾਂ ਪਈਆਂ, ਕਾਬਲ ਤੇ ਕਸ਼ਮੀਰ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਇਸ ਛੱਲੇ ਦੇ ਆਏ ਵਪਾਰੀ, ਇਸ ਛੱਲੇ ਦੇ ਆਏ ਵਪਾਰੀ, ਮੁੱਲ ਕਰੇਂਦੀ ਹੀਰ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਇਸ ਛੱਲੇ ਦੀ ਯਾਦ ਜੋ ਆਵੇ, ਇਸ ਛੱਲੇ ਦੀ ਯਾਦ ਜੋ ਆਵੇ, ਵਿੰਨ ਦੇਵੇ ਜਿਉਂ ਹੋਵੇ ਤੀਰ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਖ਼ਬਰ ਤੇਰੀ ਸੁਣ ਆਵਾਂ ਭੱਜੀ, ਖ਼ਬਰ ਤੇਰੀ ਸੁਣ ਆਵਾਂ ਭੱਜੀ, ਮੈਂ ਆਵਾਂ ਚੜ੍ਹਾਵਾਂ ਚੀਰ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ। ਮੇਰੀ ਉਂਗਲ ਕਰੇਂਦੀ ਪੀੜ, ਛੱਲਾ ਮੇਰਾ ਕਿੰਨੇ ਘੜਿਆ।